ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਉੱਪਰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਇਹ ਜੋ ਮਾਮਲਾ ਅੱਜ ਦਾ ਹੈ, ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਇੱਕ ਪਤੀ ਪਤਨੀ ਦੇ ਵਿਚਾਲੇ ਲੜਾਈ ਝਗੜਾ ਹੋਇਆ। ਉਸ ਤੋਂ ਬਾਅਦ ਪਤੀ ਨੇ ਗੁੱਸੇ ਦੇ ਵਿੱਚ ਆ ਕੇ ਆਪਣੀ ਪਤਨੀ ਨੂੰ ਗੋਲੀ ਮਾਰ ਦਿੱਤੀ। ਇਸ ਤੋਂ ਬਾਅਦ ਜਦੋਂ ਪੁਲਿਸ ਦੇ ਨਾਲ ਗੱਲਬਾਤ ਹੋਈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਪੂਰੀ ਜਾਣਕਾਰੀ ਦਿੱਤੀ ਗਈ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੋਨਾਂ ਦੇ ਵਿਚਾਲੇ ਲੜਾਈ ਝਗੜਾ ਪਹਿਲੇ ਤੋਂ ਹੀ ਚੱਲਦਾ ਆ ਰਿਹਾ ਸੀਗਾ। ਪੰਚਾਇਤ ਦੇ ਵਿੱਚ ਵੀ ਕਈ ਬੈਠਕਾਂ ਹੋਈਆਂ, ਉਸ ਤੋਂ ਬਾਅਦ ਵੀ ਇਹਨਾਂ ਦੀ ਲੜਾਈ ਝਗੜਾ ਜੋ ਕਿ ਨਹੀਂ ਰੁਕਿਆ ਤੇ ਅੱਜ ਪਤੀ ਦੇ ਵੱਲੋਂ ਜੋ ਕਿ ਆਪਣੀ ਪਤਨੀ ਨੂੰ ਗੋਲੀ ਮਾਰ ਦਿੱਤੀ ਗਈ ਤੇ ਹੁਣ ਉਹ ਮੌਕੇ ਤੋਂ ਫਰਾਰ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੀ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ ਤੇ ਦੋਨਾਂ ਦੇ ਵਿੱਚ ਲੜਾਈ ਝਗੜਾ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਜੋ ਪਤਨੀ ਹੈ ਉਸ ਦੀ ਉਮਰ ਜੋ ਕਿ ਲੜਕੇ ਤੋਂ ਜ਼ਿਆਦਾ ਦੱਸੀ ਜਾ ਰਹੀ ਸੀ, ਬਤਾਲੀ ਸਾਲ ਉਮਰ ਇਹ ਜੋ ਮਹਿਲਾ ਸੀਗੀ, ਜਿਸ ਦੇ ਉੱਪਰ ਪਤੀ ਦੇ ਵੱਲੋਂ ਆਪਣੀ ਹੀ ਲਾਇਸੈਂਸਡ ਰਿਵਾਲਵਰ ਦੇ ਨਾਲ ਗੋਲੀਆਂ ਚਲਾਈਆਂ ਗਿਆ ਤੇ ਉਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦੇ ਵੱਲੋਂ ਜੋ ਦੋਸ਼ੀ ਹੈ, ਦੋਸ਼ੀ ਦੇ ਨਾਮ ਦੀ ਜੇਕਰ ਗੱਲ ਕਰੀਏ ਤਾਂ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਗੱਲਬਾਤ ਕਹੀ ਜਾ ਰਹੀ ਹੈ ਤੇ ਦੋਸ਼ੀ ਦੀ ਗੱਲ ਕਰੀਏ ਤਾਂ ਦੋਸ਼ੀ ਦਾ ਨਾਮ ਜਗਸੀਰ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੇ ਵੱਲੋਂ ਆਪਣੀ ਪਤਨੀ ਦੇ ਉੱਪਰ ਫਾਇਰ ਕੀਤੇ ਗਏ ਤੇ ਪਤਨੀ ਨੂੰ ਬਾਅਦ ਦੇ ਵਿੱਚ ਏਮਜ਼ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਉੱਥੇ ਹੀ ਜੋ ਪਤਨੀ ਸੀਗੀ ਉਸ ਨੇ ਆਪਣੇ ਜੋ ਕਿ ਸਾਹ ਛੱਡ ਦਿੱਤੇ।
ਹਾਂਜੀ ਸਰ, ਇੱਕ ਪੱਕੇ ਕਲਾਂ ਇੱਕ ਮਰਡਰ ਹੋਇਆ ਹੈ, ਕੀ ਹੈ ਪੂਰਾ ਮਾਮਲਾ ਹੈ?
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਵਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ ਵਾਈਫ ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਤੜਕੇ ਸਵੇਰੇ ਸਵੇਰੇ, ਅੱਜ ਛੇ ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਉਹਦੇ ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਏ, ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ। ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ ਵਾਈਫ ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਲੜਕੀ ਜਿਹੜੀ ਉਹ ਹੈ ਉਹ ਇਹਦੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ ਜਦੋਂ ਤੋਂ ਇਹਦੀ ਮੈਰਿਜ ਹੋਈ ਸੀ ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ, ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।
ਹਾਂਜੀ ਸਰ, ਇੱਕ ਪੱਕੇ ਕਲਾਂ ਇੱਕ ਮਰਡਰ ਹੋਇਆ ਹੈ, ਕੀ ਹੈ ਪੂਰਾ ਮਾਮਲਾ ਹੈ?
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਪਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ ਵਾਈਫ ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਤੜਕੇ ਸਵੇਰੇ ਸਵੇਰੇ, ਅੱਜ ਛੇ ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਉਹਦੇ ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਏ, ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ। ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ ਵਾਈਫ ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਲੜਕੀ ਜਿਹੜੀ ਉਹ ਹੈ ਇਹਦੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ, ਜਦੋਂ ਤੋਂ ਇਹਦੀ ਮੈਰਿਜ ਹੋਈ ਸੀ ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ, ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।
ਹਾਂਜੀ ਸਰ, ਇੱਕ ਪੱਕੇ ਕਲਾਂ ਇੱਕ ਮਰਡਰ ਹੋਇਆ ਹੈ, ਕੀ ਹੈ ਪੂਰਾ ਮਾਮਲਾ ਹੈ?
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਪਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ ਵਾਈਫ ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਤੜਕੇ ਸਵੇਰੇ ਸਵੇਰੇ, ਅੱਜ ਛੇ ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਉਹਦੇ ਅਹ, ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਏ, ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਅਹ, ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ ਵਾਈਫ ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਆਪ- ਅਹ, ਲੜਕੀ ਜਿਹੜੀ ਉਹ ਹੈ, ਉਹ ਇਹਦੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ, ਜਦੋਂ ਤੋਂ ਇਹਦੀ ਮੈਰਿਜ ਹੋਈ ਸੀ, ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ, ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।
ਹਾਂਜੀ ਸਰ, ਇੱਕ ਪੱਕੇ ਕਲਾਂ ਇੱਕ ਮਰਡਰ ਹੋਇਆ ਹੈ, ਕੀ ਹੈ ਪੂਰਾ ਮਾਮਲਾ ਹੈ?
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਅਹ, ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਵਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ ਵਾਈਫ ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਤੜਕੇ ਸਵੇਰੇ ਸਵੇਰੇ, ਅੱਜ ਛੇ ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਅਹ, ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਅਹ, ਉਹਦੇ ਅਹ, ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਏ, ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਅਹ, ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ ਵਾਈਫ ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਆਪ- ਅਹ, ਲੜਕੀ ਜਿਹੜੀ ਉਹ ਹੈ, ਉਹ ਇਹਦੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ, ਜਦੋਂ ਤੋਂ ਇਹਦੀ ਮੈਰਿਜ ਹੋਈ ਸੀ, ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ, ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।